ਦੇ ਇਲਾਕੇ ਵਿੱਚ ਵਸਨੀਕਾਂ ਵੱਲੋਂ Dharamshala ਉੱਪਰ ਕੁਝ ਲੋਕਾਂ ਪਾਸੋਂ ਕਬਜ਼ਾ ਕੀਤੇ ਜਾਣ ਤੇ Dharamshala ਦੇ ਵਿਕਾਸ ਵਿੱਚ ਰੋੜਾ ਅਟਕਾਉਣ ਦਾ ਆਰੋਪ ਲਗਾਉਂਦੇ ਹੋਏ ਥਾਣਾ ਜਮਾਲਪੁਰ ਵਿੱਚ ਜੰਮ ਕੇ ਹੰਗਾਮਾ ਕੀਤਾ ਗਿਆ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਕੁਝ ਲੋਕ Dharamshala ਉੱਪਰ ਕਬਜ਼ਾ ਕਰਕੇ ਬੈਠੇ ਹੋਏ ਨੇ ਤੇ ਕੋਈ ਵੀ ਸੁਵਿਧਾ ਮੁਹੱਈਆ ਨਹੀਂ ਕਰਾ ਰਹੇ। ਇਸ ਮੌਕੇ ਤੇ ਆਰੋਪ ਲਗਾਇਆ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ Dharamshala ਉੱਪਰ ਕਬਜ਼ਾ ਕਰਕੇ ਇੱਕ ਬੰਦਾ ਬੈਠਾ ਹੋਇਆ ਸੀ। ਉਸ ਵੱਲੋਂ ਸ਼ਗਨ ਤਾਂ ਲੈ ਲਿੱਤਾ ਜਾਂਦਾ ਹੈ, ਪਰ ਜਦ ਕੋਈ ਸੁਵਿਧਾ ਦੀ ਗੱਲ ਕਹੀ ਜਾਂਦੀ ਹੈ ਤਾਂ ਉਹ ਬਿਲਕੁਲ ਵੀ ਨਹੀਂ ਦਿੱਤੀ ਜਾਂਦੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਜੰਮ ਕੇ ਹੰਗਾਮਾ ਹੋ ਰਿਹਾ ਹੈ ਤੇ ਪੁਲਿਸ ਵੱਲੋਂ ਲੋਕਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਇਸ Dharamshala ਦੀ ਜ਼ਿੰਮੇਵਾਰੀ ਨਵੀਂ ਪੀੜ੍ਹੀ ਨੂੰ ਦਿੱਤੀ ਜਾਵੇ ਤਾਂ ਜੋ ਇਸ ਦਾ ਵਿਕਾਸ ਹੋ ਸਕੇ। ਇਸ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਤਾਂ ਦਿੱਤੀ ਗਈ ਸੀ ਤੇ Dharamshala ਵਿੱਚ ਮੀਟਿੰਗ ਦਾ ਸਮਾਂ ਵੀ ਤੈਅ ਕੀਤਾ ਗਿਆ ਸੀ, ਪਰ ਜਦ ਕੋਈ ਗੱਲ ਸਿਰੇ ਨਾ ਚੜੀ ਤਾਂ ਫੇਰ ਕਿੰਜ ਜ਼ਬਰਦਸਤ ਹੰਗਾਮਾ ਹੋਇਆ, ਤੁਸੀਂ ਆਪ ਹੀ ਵੇਖ ਸਕਦੇ ਹੋ। ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਰਾ ਇੱਕ ਪਾਸੇ ਆਇਆ ਮੇਰਾ ਹੋਇਆ
ਜੇ ਵੀਰ ਜੀ ਸਿਰ ਪਾੜਨਾ ਹੁੰਦਾ, ਘਰ ਦਾ ਪਤਾ ਨਹੀਂ ਲੱਗਦਾ, ਮੁੰਡਾ ਉੱਥੇ ਵੀ ਜਾ ਸਕਦਾ ਸੀ।
ਲੈਟਰ ਦੇਵਾਂਗੇ ਲਿਖ ਕੇ ਵੀ ਅਸੀਂ ਕੈਂਸਲ ਕਰਨੀ, ਭੰਗ ਕਰਾਉਣੀ ਚਾਹੁੰਦੇ ਹਾਂ, ਦੁਬਾਰਾ ਇਲੈਕਸ਼ਨ ਨਵੀਂ ਕਮੇਟੀ ਇਲੈਕਟ ਕਰਨੀ ਹੈ, ਤਾਂ ਹੁੰਦੀ ਹੁੰਦੀ ਹੈ। ਸਾਰਾ ਇੱਕ
ਕਿੰਨੇ ਸਾਲ ਹੋ ਚੱਲੇ ਵਾ ਇਹਨੂੰ ਇਹ ਕੰਮ ਕਰਦੇ ਨੂੰ, ਇਹਨੇ ਕੀ ਕੀਤਾ ਅੱਜ ਤੱਕ? ਕੁਝ ਨਹੀਂ ਕੀਤਾ ਹੈਗਾ।
ਨਾ ਉੱਥੇ ਪਾਣੀ
ਨਾ ਪਾਣੀ ਦਾ ਕੋਈ ਸਰਬ ਹੈਗਾ ਪ੍ਰਬੰਧ ਕਿ ਨਾ ਕੋਈ ਬਿਜਲੀ ਦਾ, ਨਾ ਕੋਈ ਪੱਖਿਆਂ ਦਾ, ਠੀਕ ਹੈ। ਇਹਨੇ ਕੀਤਾ ਕੀ ਆ? ਇਹ ਮੁੰਡਿਆਂ ਨੂੰ ਦੱਸੇ ਵੀ ਮੈਂ ਕਰਦਾ ਕੀ ਆ। ਜਦੋਂ ਕਿਦੋਂ ਕਹਿ ਦੂਗਾ ਲੈ ਮੈਂ, ਜਦੋਂ ਗ੍ਰਾਂਟਾਂ ਮਿਲ ਜਾਂਦੀਆਂ ਵਾ ਉਦੋਂ ਆ ਜਾਂਦਾ ਵਾ, ਫਿਰ ਕੀ ਇਹ ਕਰਦਾ ਵਾ? ਕੁਝ ਨਹੀਂ ਕਰਦਾ ਹੈਗਾ ਇਹ। ਬਸ ਸਾਨੂੰ ਇਹੀ ਕਹੀ ਜਾਂਦਾ ਮੈਂ ਐਤਵਾਰ ਆਊਂਗਾ। ਮੈਂ ਇਹ ਵੀਆਈਪੀ ਤਾਂ ਹੈ ਨਹੀਂਗਾ। ਚਾਰ ਸੌ ਬੰਦੇ ਨੂੰ ਇਹ ਇਕੱਲਾ ਇੱਕ ਬੰਦਾ ਪਰੇਸ਼ਾਨ ਕਰਦਾ ਪਿਆ, ਕੀ ਵਜ੍ਹਾ ਵਾ? ਜੇ ਸਾਡੀ ਕੋਈ ਵੈਲਿਊ ਨਹੀਂ ਹੈਗੀ, ਅਸੀਂ ਪਿੰਡ ਦੇ ਨਹੀਂ ਹੈਗੇ, ਅਸੀਂ ਵੋਟਾਂ ਨਹੀਂ ਪਾਉਂਦੇ।
ਥਾਣੇ ਆਏ ਤੇ ਆਪ ਚਲੇ ਗਏ।
ਅਸੀਂ ਇਹ ਮੰਗ ਕਰਦੇ ਵੀ ਸਾਡੇ ਬੱਚਿਆਂ ਨੂੰ ਇਹ ਚਾਬੀ ਦੇ ਦੇਵੇ, ਸਾਡੇ ਬੱਚੇ ਆਪ ਹੀ ਦੱਸਣਗੇ ਦੋ ਸਾਲਾਂ ਦੇ ਵਿੱਚ ਵੀ ਇਹ ਕੀ ਬਣਾ ਰਹੇ ਨੇ।
ਇਹਨਾਂ ਕੋਲੇ ਦੋ Dharamshala.
ਇਹਨਾਂ ਨੇ ਇਹਨਾਂ ਨੇ Dharamshala ਵਾ ਦੋ, ਇਹਨਾਂ ਨੇ ਕੀ ਕੀਤਾ ਵਾ ਅੱਜ ਤੱਕ?
ਸਾਡੀ ਚਾਬੀ
ਇੱਕ ਸਰਕਾਰੀ ਮੁਲਾਜ਼ਮ ਸਾਨੂੰ ਸਾਰਿਆਂ ਨੂੰ ਇੱਥੇ ਲੈ ਕੇ ਆਏ ਤੇ ਹੁਣ ਆਪਾਂ
ਆਪ ਚਲੇ ਗਏ।
ਸਾਡੇ ਅੱਜ ਦੀ ਜਨਰੇਸ਼ਨ ਨੂੰ ਟਾਈਮ ਦਿੱਤਾ ਜਾਵੇ। ਜੇ ਬੱਚੇ ਅੱਗੇ ਲੱਗੇ ਆ, ਇਹਨਾਂ ਨੂੰ ਚਾਹੀਦਾ ਵਾ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਰਹਿਣ।
ਬਹੁਤ ਵਾਰ ਬੰਦੇ
ਬਹੁਤ ਵਾਰ ਬੰਦੇ ਨੇ ਕੀਤੇ ਨਹੀਂ,
ਕੋਈ ਸਾਥ ਨਹੀਂ ਦਿੰਦਾ ਜੀ।
ਕੋਈ ਨਹੀਂ ਸਾਥ ਦਿੰਦਾ, ਸਾਰੇ ਮਿਲੇ ਹੋਏ ਆ ਇਹਨਾਂ ਨਾਲ। ਇਹਨਾਂ ਨੇ ਗ੍ਰਾਂਟਾਂ ਇਕੱਠੀਆਂ ਕੀਤੀਆਂ ਹੋਈਆਂ ਵਾ, ਇਹਨਾਂ ਨੇ ਕਿਹੜਾ ਆਪਣੇ ਪੱਲਿਓ ਪੈਸੇ ਲਾਏ ਆ? ਗ੍ਰਾਂਟਾਂ ਇਕੱਠੀਆਂ ਕਰ ਲੈਂਦੇ ਆ ਵਾ ਤੇ ਚੱਲ ਮੇਰੇ ਭਾਈ।
ਅਸੀਂ ਵੇਖਦੇ ਆ ਰਹੇ ਇੰਨੇ ਚਿਰ ਤੋਂ।
ਅਸੀਂ ਵੇਖਦੇ ਆ ਰਹੇ ਆ, ਵੀਹ ਸਾਲ ਹੋ ਚੱਲੇ ਆ।
ਉਹਨੇ ਕੁਝ ਵੀ ਕੀਤਾ ਹੀ ਨਹੀਂ ਕੋਈ।
ਹਾਂਜੀ।
ਅਸੀਂ ਅੱਜ ਦੇ ਨਹੀਂ ਵੀਰ ਜੀ ਖਿਲਾਫ ਹੈਗਾ, ਅਸੀਂ ਅੱਜ ਦੇ ਨਹੀਂ ਖਿਲਾਫ ਹੈਗੇ,
ਉਹਦੇ ਕੋਲੋਂ ਚਾਬੀ ਲੈਣੀ ਬਸ ਅਸੀਂ।
ਅੱਜ ਦੇ ਨਹੀਂ ਅਸੀਂ ਇਹਨਾਂ ਦੇ ਖਿਲਾਫ, ਬੜੇ ਸਾਲਾਂ ਤੋਂ ਅਸੀਂ ਇਹਨਾਂ ਦੇ ਖਿਲਾਫ ਆ।
ਦੇਖਦੇ ਆ ਰਹੇ ਹਾਂ ਬਹੁਤ ਚਿਰ ਤੋਂ।
ਕੋਈ ਸਾਨੂੰ ਕਿਸੇ ਨੇ ਕੋਈ ਸਹਿਯੋਗ ਨਹੀਂ।
ਆਪ
ਕੋਈ ਸਹਿਯੋਗ ਨਹੀਂ ਹੈਗਾ।
ਹੁਣ ਵੀ ਗਏ ਆ, ਬਸ ਸਾਨੂੰ ਲਾਰੇ ਲਾ ਕੇ ਆ ਗਏ ਆ।
ਉਹਨਾਂ ਵੱਲ
ਅਸੀਂ ਆਏ ਆ, ਫਟਾਫਟ ਮੋਟਰਸਾਈਕਲ ਲੈ ਕੇ ਚਲੇ ਗਏ।
ਕਹਿੰਦੇ ਥਾਣੇ ਆ ਜਾਓ, ਥਾਣੇ ਆਏ ਆ ਤੇ ਹੁਣ ਆਪ
ਇਹ ਕੀ ਵਰਡ, ਸਾਡੀ ਕੋਈ ਵੈਲਿਊ ਨਹੀਂ ਹੈਗੀ।
ਕਹਿੰਦਾ ਚਾਰ ਬੰਦੇ ਬੈਠ ਕੇ ਅੰਦਰ ਸੁਧਾਰ ਤੇ ਚਾਰ ਬੰਦੇ ਅੰਦਰ ਚਲ ਜਾਣ, ਅਸੀਂ ਬਾਹਰ ਖੜੇ, ਅਸੀਂ ਕਿਹੜੇ ਸਾਰੇ ਅੰਦਰ ਜਾ ਰਹੇ ਹਾਂ?
ਅਸੀਂ ਬਾਹਰ ਖੜੇ ਆ, ਉਹ ਚਾਬੀ ਦੇ ਦੇਵੇ ਬੱਚਿਆਂ ਨੂੰ।
ਉਹ ਡਿਊਟੀ ਤੋਂ ਆਫ ਹੋ ਕੇ ਉਹ ਚਲੇ ਗਏ।
ਦੋ ਸਾਲ ਬੱਚਿਆਂ ਨੂੰ ਵੀ ਕਵੇ ਵੀ ਤੁਸੀਂ ਚਲਾ ਕੇ ਦੇਖੋ।
ਉਹ ਆਪ ਆਉਂਦਾ ਹੀ ਨਹੀਂ, ਆਪ ਆਉਂਦਾ ਹੀ ਨਹੀਂ ਜਿਹਦੇ
ਹਾਂਜੀ,
ਦੋ ਸਾਲ ਬੱਚਿਆਂ ਨੂੰ ਵੀ ਕਵੇ, ਅੱਜ ਕੱਲ ਦੀ
ਕੋਲੇ ਚਾਬੀ ਆ।
ਵਾਸ਼ਰੂਮ ਤੱਕ ਦੀ ਉੱਥੇ ਸੁਵਿਧਾ ਨਹੀਂ ਹੈਗੀ, ਵਾਸ਼ਰੂਮ ਤੱਕ ਦੀ ਸੁਵਿਧਾ ਨਹੀਂ ਹੈਗੀ ਉੱਥੇ।
ਜਨਰੇਸ਼ਨ ਨੂੰ ਟਾਈਮ ਦੇਵੇ। ਇਹ ਥੋੜੀ ਗੱਲ ਆ ਵੀ ਤੂੰ ਵੀਆਈਪੀ ਆ, ਤੂੰ ਆਵੇਂ ਹੀ ਨਾ। ਚਾਰ ਸੌ ਬੰਦੇ ਸਾਨੂੰ ਅੱਜ ਮਹੀਨਾ ਦੋ ਮਹੀਨੇ ਹੋ ਚੱਲੇ ਨੇ, ਸਾਰੇ ਚਾਰ ਵਜੇ ਤੋਂ ਆਣ ਕੇ ਖੜਦੇ, ਲੇਡੀਜ਼ ਵੀ, ਮੁੰਡੇ ਵੀ, ਬੰਦੇ ਵੀ, ਕੰਮਾਂ ਕਾਰਾਂ ਵਾਲੇ ਆ।
ਹਾਂਜੀ।
ਵਿਹਲੇ ਤਾਂ ਕੋਈ ਹੈ ਨਹੀਂ। ਇਹ ਕੰਮ ਕਾਰ ਵਾਲਾ ਵਾ, ਇਹਨੇ ਤਾਂ ਗਰਾਂਟਾਂ ਦਾ ਖਾਣਾ ਵਾ।
ਬਾਈ ਜੀ, ਮਸਲਾ ਹੈਗਾ ਪਿੰਡ ਦੀ Dharamshala ਦਾ। ਬਾਰਾਂ ਸਾਲ ਤੋਂ ਇੱਕ ਜਿਹੜੀ ਆਪਣੀ ਹੈਗੀ ਕਮੇਟੀ ਪਿੰਡ ਦੀ, ਉਹਨਾਂ ਨੇ ਬਾਰਾਂ ਸਾਲ ਤੋਂ ਉੱਤੇ ਕਬਜ਼ਾ ਕੀਤਾ ਹੋਇਆ ਜੀ, ਲਾ ਲਓ ਤੁਸੀਂ। ਇਹ ਹੈਗੀ ਜੀ ਜਮਾਲਪੁਰ ਕੁੜੀਵਾਲ ਦੀ। ਇਹ ਕਮੇਟੀ ਬਣੀ ਹੋਈ ਸੀ ਬਾਰਾਂ ਸਾਲ ਪਹਿਲਾਂ ਜੀ। ਬਾਰਾਂ ਸਾਲ ਤੋਂ ਪਹਿਲਾਂ ਜਿਹੜੀ ਕਮੇਟੀ ਬਣੀ, ਜਿੱਥੇ ਕੰਮ ਹੋਇਆ ਉੱਥੇ ਹੀ ਖੜ ਗਿਆ ਜੀ। ਉਹ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ, ਨਾ ਕੋਈ ਪਾਣੀ ਦਾ ਉੱਥੇ ਪ੍ਰਬੰਧ ਹੈ ਜੀ, ਨਾ ਕੋਈ ਬਾਥਰੂਮਾਂ ਦਾ, ਨਾ ਲਾਈਟ ਦਾ।
ਨਾ ਲਾਈਟ ਦਾ, ਨਾ ਸਫਾਈ ਦਾ।
ਹਰੇਕ ਸਾਲ ਜਦੋਂ ਪ੍ਰੋਗਰਾਮ ਹੁੰਦੇ ਆ, ਸੀਜ਼ਨ ਆਉਂਦਾ ਜੀ, ਉਹਦੇ ਵਿੱਚੋਂ ਨਾ ਕੋਈ ਤਾਰ ਹੁੰਦੀ ਆ ਬਿਜਲੀ ਦੀ, ਜੇ ਸੜ ਜਾਂਦੀ ਆ ਬਿਜਲੀ ਦਾ ਵੀ ਕੋਈ ਪ੍ਰਬੰਧ ਨਹੀਂ ਆ। ਇਕੱਤੀ ਸੌ ਰੁਪਈਆ ਲੈਂਦੇ ਆ ਜੀ ਆਪਣਾ ਸ਼ਗਨ, ਸ਼ਗਨਾ ਸ਼ਗਨ ਜਦੋਂ ਲੈਂਦੇ ਆ, ਉਹਦਾ ਕੋਈ ਮਤਲਬ ਉਹ ਨਹੀਂ ਕਰਦੇ ਜੀ, ਇਹ ਕੋਈ ਹਿਸਾਬ ਨਹੀਂ।
ਕੋਈ ਹਿਸਾਬ ਨਹੀਂ ਜੀ, ਕੋਈ ਵਾਸਤਾ ਨਹੀਂ ਕੁਛ ਨਹੀਂ।
ਹਿਸਾਬ ਦਸ ਸਾਲ ਤੋਂ ਉੱਪਰ ਹੋ ਗਏ ਵੀਰੇ, ਕੋਈ ਰਸੀਦ ਨਹੀਂ, ਕੋਈ ਰਸੀਦ ਨਹੀਂ ਹੈਗੀ।
ਅੱਜ ਰੌਲਾ ਇਹੀ ਹੈ ਜੀ, ਅਬ ਅਸੀਂ ਕਮੇਟੀ ਬਦਲਣੀ ਆ, ਕਮੇਟੀ ਬਦਲਣੀ ਆ।
ਅਸੀਂ ਕਮੇਟੀ ਚੇਂਜ ਕਰਨੀ ਹੈ ਜੀ।
ਤਿੰਨ ਵਾਰ ਟਾਈਮ ਪੈ ਗਿਆ ਜੀ, ਥਾਣੇ ਵਾਲਿਆਂ ਨੇ ਤਿੰਨ ਵਾਰ ਟਾਈਮ ਪਾਇਆ ਜੀ ਸਾਡਾ।
ਕਮੇਟੀ ਜੰਗਬਾਰ ਦੀ ਬਣੂਗੀ ਸਾਰਾ ਉਸ।
ਤੇ ਜਦੋਂ ਅਸੀਂ ਉੱਥੇ ਛੱਡਦੇ ਆ, ਜਦੋਂ ਉੱਥੇ ਹਰੇਕ
ਤਿੰਨ ਹਫ਼ਤੇ ਹੋ ਗਏ, ਹਰੇਕ ਐਤਵਾਰ ਬਦਲ ਦਿੰਦੇ ਆ ਟਾਈਮ।
ਸਾਰਾ ਪਿੰਡ ਸਾਡੇ ਨਾਲ ਆ ਜੀ।
ਐਤਵਾਰ ਦਾ ਜਦੋਂ ਆਪਣਾ ਟਾਈਮ ਹੁੰਦਾ ਜੀ, ਉੱਥੇ ਬੁਲਾ ਲੈਂਦੇ ਆ, ਪਿੰਡ ਇਕੱਠਾ ਹੋ ਜਾਂਦਾ ਜੀ, ਤਾਂ ਆਪ ਪਹੁੰਚਦੇ ਨਹੀਂ ਉੱਥੇ ਜਦੋਂ ਜੋ ਵੀ ਮਿੱਥਿਆ ਟਾਈਮ ਹੁੰਦਾ ਜੀ। ਅੱਜ ਵੀ ਅੱਜ ਵੀ ਜਿਹੜਾ ਟਾਈਮ ਪਿਆ ਜੀ Dharamshala ਦਾ ਪਿਆ ਸੀਗਾ ਜੀ। ਜਦੋਂ ਅਸੀਂ Dharamshala ਪਹੁੰਚੇ, ਚਾਰ ਵਜੇ ਦੇ ਸਾਰੇ ਬੰਦੇ ਪਹੁੰਚੇ ਸੀਗੇ। ਸਾਨੂੰ ਥਾਣੇ ਵਾਲੇ ਕਹਿੰਦੇ ਤੁਹਾਨੂੰ ਪੰਜ ਵਜੇ ਦਾ ਟਾਈਮ ਦਿੱਤਾ ਸੀਗਾ ਜੀ। ਮੌਜੂਦਾ ਟਾਈਮ ਤੇ ਉੱਥੇ ਇਹ ਵੀ ਨਹੀਂ ਪਹੁੰਚੇ, ਨਾ ਥਾਣੇ ਵਾਲੇ ਪਹੁੰਚੇ ਆ ਜੀ। ਬਾਅਦ ਦੇ ਵਿੱਚ ਪੌਣੇ ਛੇ ਵਜੇ ਆ ਕੇ ਕਹਿੰਦੇ ਆ ਤੁਹਾਨੂੰ ਤਾਂ ਥਾਣੇ ਸੱਦਿਆ ਹੋਇਆ ਸੀਗਾ ਜੀ।
ਥਾਣੇ ਸੱਦਿਆ।
ਸਾਨੂੰ ਸੱਦਿਆ ਸੀਗਾ, ਪਰ ਸਾਨੂੰ ਕਿਸੇ ਨੂੰ, ਸਾਰੇ ਪਿੰਡ ਨੂੰ ਸੱਦਿਆ, ਪਿੰਡ ਜਮਾਲਪੁਰ ਨੂੰ ਜੀ।
ਸਾਰੇ ਪਿੰਡ ਨੂੰ। ਹਾਂਜੀ, ਜਮਾਲਪੁਰ ਨੂੰ।
Dharamshala ਦੀ ਕਮੇਟੀ 'ਚ ਦੋ ਪਾਰਟੀਆਂ ਆ। ਇੱਕ ਕਮੇਟੀ ਪਹਿਲਾਂ ਬਣੀ ਹੈ, ਦੂਸਰੀ ਧਿਰ ਕਹਿੰਦੀ ਆ ਵੀ ਅਸੀਂ ਕਮੇਟੀ ਚੇਂਜ ਕਰਨੀ ਹੈ। ਇਹਨਾਂ ਦਾ ਆਪਸੀ ਬਿਠਾ ਕੇ ਸੁਣਵਾਈ ਕਰ ਰਹੇ ਹਾਂ ਅੱਜ, ਉਹ ਤਾਂ ਮਸਲਾ ਹੱਲ ਹੋ ਜਵੇ ਇਹਨਾਂ ਦਾ।
ਤੇ ਸਰ, ਜਿਹੜੇ ਕੁਝ ਮੈਂਬਰ ਆਏ ਹੋਏ ਆ, ਉਹ ਕਹਿ ਰਹੇ ਵੀ ਸਾਨੂੰ ਤਰੀਕਾਂ ਤੇ ਤਰੀਕਾਂ ਪਾ ਰਹੇ ਆ ਤੇ ਆਪਾਂ ਜਿਹੜਾ ਅੱਜ ਹੀ ਫੈਸਲਾ ਕਰਨਾ, ਜੋ ਵੀ ਫੈਸਲਾ ਕਰਨਾ।
ਨਹੀਂ, ਤਰੀਕਾਂ ਤਰੀਕਾਂ ਵਾਲੀ ਗੱਲ ਨਹੀਂ ਗੀ। ਇਹ ਜਿਸ ਤਰ੍ਹਾਂ ਦਾ ਦੀਵਾਨੀ ਮਾਮਲਾ ਹੈ, ਇਹਨਾਂ ਦਾ ਆਪਸ ਵਿੱਚ ਪੰਚਾਇਤ ਦਾ ਸਾਂਝਾ ਕੰਮ ਹੈ ਅਤੇ ਉਹਨੂੰ ਉਸ ਤਰੀਕੇ ਨਾਲ ਹੀ ਉਹਦੀ ਗ੍ਰੀਵੈਂਸ ਨੂੰ ਦੇਖ ਕੇ ਫੈਸਲਾ ਲਿਆ ਜਾਊਗਾ।
ਸਰ, ਅੱਜ ਇਹਨਾਂ ਦਾ ਫਿਰ ਹੁਣ ਕੀ ਅਹ, ਕੀ ਹੱਲ ਕੀਤਾ ਗਿਆ ਜਿਹੜਾ ਅੱਜ ਸਾਰੇ ਲੋਕ?
ਫਿਲਹਾਲ ਦੇਖਦੇ ਹਾਂ, ਉਹਨਾਂ ਦੂਸਰੀ ਧਿਰ ਵੱਲੋਂ ਕੋਈ ਪ੍ਰੈਜੈਂਟੇਸ਼ਨ ਨਹੀਂ ਦਿੱਤੀ ਗਈ, ਉਹਨਾਂ ਕੋਲੋਂ ਦਰਖਾਸਤ ਲਵਾਂਗੇ, ਜਿਸ ਤਰ੍ਹਾਂ ਹੈ ਉਹ 'ਤੇ ਹੱਲ ਕਰਦੇ ਹਾਂ ਆਪਾਂ ਕਾਨੂੰਨ ਅਨੁਸਾਰ।
ਅੱਛਾ ਜੀ। ਸਰ, ਦੂ- ਦੂਜੀ ਧਿਰ ਤੁਹਾਡੇ ਕੋਲ ਆਈ ਹੈ ਜੀ ਅੱਜ?
ਹਾਂਜੀ, ਦੋਵੇਂ ਧਿਰਾਂ ਆਈਆਂ, ਦੋਨੋਂ ਧਿਰਾਂ ਬਣਾਈਆਂ।